ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ Kabaddi105 ਨੂੰ ਅਤੇ ਨਾਲ ਹੀ ਬੈਲ ਵਾਲੇ ਆਈਕੋਨ ਨੂੰ ਵੀ ਦੱਬੋ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel Kabaddi105 ਉੱਤੇ ਅਤੇ ਅੱਜ ਆਪਾਂ ਗੱਲ ਕਰਾਂਗੇ ਕਬੱਡੀ ਦੇ ਸੁਪਰਸਟਾਰ ਜਾਫੀ Seera Pitho ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਅਤੇ ਜੇਕਰ ਤੁਸੀਂ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਦਿੱਤੇ ਗਏ ਲਾਲ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, Seera Pitho ਦਾ ਪੂਰਾ ਨਾਂ ਜਗਸੀਰ ਸਿੰਘ ਹੈ ਅਤੇ ਸੀਰੇ ਦਾ ਜਨਮ 10 ਜਨਵਰੀ 1983 ਨੂੰ ਹੋਇਆ। ਸੀਰੇ ਦੇ ਪਿਤਾ ਜੀ ਦਾ ਨਾਂ ਸਰਦਾਰ ਗਿੰਦਰ ਸਿੰਘ ਹੈ ਅਤੇ ਉਹਨਾਂ ਦੀ ਮਾਤਾ ਦਾ ਨਾਂ ਸਰਦਾਰਨੀ ਜਸਵੀਰ ਕੌਰ ਹੈ। ਸੀਰੇ ਨੇ ਆਪਣੀ ਪਲੱਸ 2 ਤੱਕ ਦੀ ਪੜ੍ਹਾਈ ਮੰਡੀ ਕਲਾਂ ਤੋਂ ਕੀਤੀ। ਸੀਰੇ ਦਾ ਵਿਆਹ 2007 ਵਿੱਚ ਰਾਜਦੀਪ ਕੌਰ ਨਾਲ ਹੋਇਆ ਅਤੇ ਉਹਨਾਂ ਦੇ ਇੱਕ ਬੇਟਾ ਵੀ ਹੈ ਜਿਸ ਦਾ ਨਾਂ ਪ੍ਰਭਜੋਤ ਹੈ। ਸੀਰੇ ਨੇ 1996 ਵਿੱਚ 35 ਕਿਲੋ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ Seera Pitho ਨੇ ਹੁਣ ਤੱਕ 75 ਦੇ ਲਗਭਗ ਮੋਟਰਸਾਈਕਲ, ਅਨੇਕਾਂ LCDਆਂ ਅਤੇ ਵਾਸ਼ਿੰਗ ਮਸ਼ੀਨਾਂ ਜਿੱਤੀਆਂ ਹਨ। ਇਸ ਤੋਂ ਇਲਾਵਾ ਸੀਰੇ ਨੇ ਇੱਕ 3700 ਟਰੈਕਟਰ ਨਾਲ ਟਰਾਲਾ, ਇੱਕ ਆਲਟੋ ਕਾਰ, 7-8 ਬੋਲਟ ਮੋਟਰਸਾਈਕਲ ਜਿੱਤੇ ਹਨ ਅਤੇ ਉਸ ਨੂੰ ਇੱਕ ਸਕਾਰਪੀਓ ਗੱਡੀ 30 ਜਨਵਰੀ 2010 ਨੂੰ ਲੰਡੇ ਕੇ ਕਬੱਡੀ ਕੱਪ ਵਿੱਚ ਸਨਮਾਨ ਦੇ ਤੌਰ 'ਤੇ ਮਿਲ ਚੁੱਕੀ ਹੈ। Seera ਕਬੱਡੀ ਜਗਤ ਵਿੱਚ ਜੱਟ ਜਾਫੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਅਤੇ ਉਸ ਦੀ ਘੋਨੀ ਰਾਣੀਵਾਲ ਨਾਲ ਚੰਗੀ ਯਾਰੀ ਹੈ। ਸੀਰੇ ਨੂੰ ਬਾਹਰ ਖੇਡਣ ਦਾ ਮੌਕਾ ਬਹੁਤ ਘੱਟ ਮਿਲਿਆ ਹੈ। ਵੈਸੇ ਉਹ ਪਿਛਲੇ ਸਾਲ ਕੈਨੇਡਾ ਖੇਡ ਚੁੱਕਿਆ ਹੈ। ਸੀਰੇ ਨੂੰ ਲਗਭਗ 20-22 ਸਾਲ ਕਬੱਡੀ ਖੇਡਦੇ ਨੂੰ ਹੋ ਚੁੱਕੇ ਹਨ ਅਤੇ ਹੁਣ ਤੱਕ ਬਹੁਤ ਹੀ ਵਧੀਆ ਕਬੱਡੀ ਖੇਡ ਰਿਹਾ ਹੈ। ਧੰਨਵਾਦ ਦੋਸਤੋ, ਇਸ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।